ਨਾ ਕੋ ਹੋਆ ਨ ਹੋਗ
ਨਾ ਕੋ ਮੇਰਾ, ਮੇਰਾ ਸੰਸਾਰ 'ਚ ਕੋਈ
ਕਿਸ ਗਹੀ।
ਪਕੜਾਂ ਕਿਹਨੂੰ, ਕਿਹਦਾ ਕਿਹਦੀ ਬਾਂਹ ਫੜਾਂ, ਕਿਹਦੀ ਬਾਂਹ ਫੜਾਂ, ਮੇਰਾ ਤਾਂ ਕੋਈ ਹੈ ਹੀ ਨਹੀਂ ਸੰਸਾਰ 'ਚ। ਜਿਹਦਾ ਸੰਸਾਰ ਫਿਰ ਸੰਸਾਰ ਦੇ ਵਿੱਚ ਨਾਨਕ ਕਹਿੰਦਾ ਮੇਰਾ ਕੋਈ ਨਹੀਂ ਹੈ। ਲੋਕਾਂ ਨੂੰ ਲੱਗਦਾ ਸ੍ਰੀ ਚੰਦ ਨਾਨਕ ਦਾ ਮੁੰਡਾ, ਉਹ ਕਹਿੰਦਾ ਮੇਰਾ ਨਹੀਂ ਹੈ। ਉਹ ਬੇਦੀ ਹੁਣ ਨਹੀਂ ਕਹਿੰਦਾ ਨਾਨਕ ਸਾਡਾ, ਨਾਨਕ ਮੁੱਕਰਿਆ ਪਿਆ ਇੱਥੇ, ਮੇਰਾ ਹੈ ਨਹੀਂ ਕੋਈ, ਮੇਰਾ ਨਹੀਂ ਮਾਂ ਪਿਓ ਕੋਈ, ਮੇਰਾ ਨਹੀਂ ਮੁੰਡਾ ਕੁੜੀ ਕੋਈ, ਮੇਰਾ ਸੰਸਾਰ 'ਚ ਕੁਛ ਨਹੀਂ ਹੈ। ਗੁਰਬਾਣੀ ਦੇ ਵਿੱਚ ਇਹ ਲਿਖਿਆ ਹੋਇਆ ਹੈ, ਨਾਨਕ ਦਾ ਬਿਆਨ ਹੈ। ਕਿਹੜੇ ਬੇਦੀ ਕਹਿੰਦੇ ਨੇ ਨਾਨਕ ਸਾਡਾ ਸੀ? ਕਿਹੜੇ ਮੂੰਹ ਨਾਲ ਕਹਿੰਦੇ ਨੇ ਉਹ? ਕਿਉਂ ਕਹਿੰਦੇ ਨੇ ਉਹ? ਗੁਰਬਾਣੀ ਤੋਂ ਬਾਗੀ ਨੇ ਜਾਂ ਕਹਿੰਦੇ ਨੇ? ਔਰ ਨਾਨਕ ਨੂੰ ਬੇਦੀਆਂ ਨਾਲ ਜੋੜ ਕੇ ਇੱਕ ਸਧਾਰਨ ਸੰਸਾਰੀ ਵਿਅਕਤੀ ਬਣਾਤਾ ਉਹਨੂੰ। ਉਹ ਤਾਂ ਸੰਸਾਰੀ ਵਿਅਕਤੀ ਬਣਾਤਾ, ਉਹਨਾਂ ਦਾ ਗੁਰੂ ਰਹਿਣਾ ਨਾ ਦਿੱਤਾ ਉਹਨੂੰ। ਆਪਣੀ ਬੁੱਧੀ ਭ੍ਰਸ਼ਟ ਇਹਨਾਂ ਦੀ ਹੋਈ ਹੋਈ, ਬੁੱਧ ਭ੍ਰਸ਼ਟ ਹੋਈ ਹੋਈ ਹੈ, ਤਾਂ ਕਹਿੰਦੇ ਨੇ ਨਾਨਕ ਬੇਦੀ ਸੀ। ਨਾਨਕ ਦਾ ਸਰੀਰ ਹੋਊਗਾ ਬੇਦੀ। ਨਾਨਕ ਦੀ ਕੁਲ ਨਿਮਲ ਕੁਲ ਹੈ, ਸਵਈਆਂ 'ਚ ਲਿਖੀ ਹੋਈ ਹੈ। ਨਿਮਲ ਕੁਲ ਕਹਿੰਦੇ ਨੇ ਸਰੀਰ ਤੋਂ ਰਹਿਤ ਕੁਲ, ਮਾਇਆ ਤੋਂ ਰਹਿਤ ਕੁਲ ਹੈ ਇੱਕ। ਸਾਰਿਆਂ ਦੀ ਕੁਲ ਨਿਮਲ, ਭਗਤਾਂ ਦੀ। ਨਹੀਂ ਮੰਨਦੇ ਨਾ ਮੰਨੋ ਬਈ, ਇੱਕ ਪਿਤਾ ਇੱਕ ਕਿਆ ਬਾਹਰ ਕਾ ਜਦ ਕੁਲ ਕਿਹੜੀ ਹੋਈ ਫਿਰ? ਇਹ ਬੇਦੀ ਨਹੀਂ ਮੰਨਦੇ ਬਾਣੀ ਨੂੰ, ਨਾ ਇਹਨਾਂ ਨੇ ਨਾਨਕ ਨੂੰ ਪਾਗਲ ਬੇਦੀ ਤਾਂ ਹੀ ਕਹਿੰਦੇ ਤੇ ਮੁੰਡੇ। ਆ ਹੁਣ ਵਾਲਾ ਬੇਦੀ ਵੀ ਪਾਗਲੇ ਮੰਨਦਾ ਨਾਨਕ ਨੂੰ। ਜੇ ਨਾਨਕ ਨੂੰ ਪਾਗਲ ਨਾ ਮੰਨਦਾ, ਬਾਣੀ ਨਾ ਮੰਨਦਾ ਉਹ, ਇਹਦੀ ਖੋਪੜੀ ਖਰਾਬ ਹੈ, ਖੋਪੜੀ 'ਚ ਬਾਣੀ ਨਹੀਂ ਹੈ ਨਾਨਕ ਦੀ। ਉਹ ਜਿਹੜਾ ਦਾ ਇਹ ਗਾਹਾਂ ਦੇ ਗਾਹਾਂ ਨੇ, ਉਹਨਾਂ ਨੇ ਕਿਹੜਾ ਮੰਨੀ ਸੀ, ਇਹ ਕਾਹਤੇ ਮੰਨੇ? ਇਹ ਉਸੇ ਕੁਲ ਚੋਂ ਹੈ, ਇਹ ਬਾਣੀ ਮੰਨਣ ਵਾਲਿਆਂ ਚੋਂ ਨਹੀਂ ਹਨ, ਇਹਦਾ ਗੱਦੀ ਲਾਉਣ ਵਾਲਿਆਂ ਚੋਂ ਨੇ। ਨਾਨਕ ਸਾਡਾ ਹੈ, ਨਾਨਕ ਦਾ ਕਹਿੰਦਾ ਮੇਰਾ ਕੋਈ ਹੈ ਹੀ ਨਹੀਂ ਇੱਥੇ, ਬਾਣੀ ਤਾਂ ਇਹ ਕਹਿੰਦੀ ਹੈ। ਜਾਂ ਤਾਂ ਇਹ ਬਾਣੀ ਝੂਠ ਬੋਲਦੀ ਹੈ ਜਾਂ ਫਿਰ ਇਹ ਝੂਠੇ ਨੇ। ਨਾ ਕੋ ਮੇਰਾ ਕਿਸ ਗਹੀ, ਕਿਹਦੇ ਨਾਲ ਮੈਂ ਕਨੈਕਸ਼ਨ ਰੱਖਾਂ, ਮੇਰਾ ਕੋਈ ਨਹੀਂ ਹੈ। ਉਹ ਮੁੱਕਰ ਗਿਆ, ਤੁਸੀਂ ਜ਼ਬਰਦਸਤੀ ਕਰੀ ਜਾਂਦੇ।
ਨਾ ਕੋ ਹੋਆ,
ਨਾ ਕੋ ਹੋਆ, ਅੱਜ ਤਾਈਂ ਕੋਈ ਵੀ ਨਹੀਂ ਹੋਇਆ। ਮੈਨੂੰ ਗਲਤੀ ਸੀ ਜਦ ਮੈਂ ਮੰਨਦਾ ਰਿਹਾ ਮਾਂ ਪਿਓ, ਪਿਛਲੇ ਜਨਮਾਂ 'ਚ ਮੈਂ ਮੰਨਦਾ ਰਿਹਾ, ਮੇਰੀ ਭਰਮ ਸੀ,
ਨਾ ਕੋ ਹੋਆ ਨ ਹੋਗ।
ਨਾ ਅੱਗੇ ਵਾਸਤੇ ਹੋਊਗਾ।
ਤਿੰਨੇ ਕਾਲ ਲੈ ਗਏ, ਲੈ ਲੈਣਾ ਤਿੰਨੇ ਕਾਲ। ਨਾ ਹੋਊਗਾ,
ਨਾ ਹੈਗਾ।
ਨਾ ਹੈਗਾ, ਨਾ ਹੋਇਆ। ਪਹਿਲਾਂ ਵੀ ਨਹੀਂ ਸੀ, ਪਹਿਲਾਂ ਮੇਰਾ ਭਰਮ ਸੀ ਜੇ ਮੈਂ ਮੰਨਦਾ ਰਿਹਾ, ਮੇਰੀ ਗਲਤੀ ਸੀ ਜੇ ਮੈਂ ਮੰਨਦਾ ਰਿਹਾ। ਨਾ ਕੋ ਹੋਆ ਨਾ ਹੋਗ।
ਆਵਣੀ ਜਾਣ ਵਿਗੁਚੀਐ ਦੁਬਿਧਾ ਵਿਆਪੈ ਰੋਗ।
ਇਹ ਦੁਬਿਧਾ ਸੀ ਮੈਂ ਮੰਨਦਾ ਰਿਹਾ, ਹੈ ਨਹੀਂ ਮੰਨਦੇ ਆ, ਇਹ ਦੁਬਿਧਾ, ਇਸੇ ਕਰਕੇ ਆਉਣ ਜਾਣ ਬਣਿਆ ਰਿਹਾ।
ਦੁਬਿਧਾ ਮੇ ਦੋਨੋਂ ਗਏ।
ਅਸੀਂ ਸੰਸਾਰੀ ਰਿਸ਼ਤਿਆਂ ਨੂੰ ਮਾਂ ਪਿਓ ਮੰਨਦੇ ਰਹੇ, ਇਹ ਵੀ ਮੰਨਦੇ ਰਹੇ ਪਰਮੇਸ਼ਰ ਹੈ ਸਭ ਦਾ, ਇਹ ਵੀ ਮੰਨਦੇ ਰਹੇ ਸੰਸਾਰੀ ਬਾਪ ਬਾਪ ਹੈ। ਇਹ ਦੁਬਿਧਾ ਦੇ ਵਿੱਚ ਸਾਰੇ ਰੋਗ ਵਧੀ ਗਏ, ਹੰਕਾਰ ਵੀ ਵਧੀ ਗਿਆ, ਲੋਭ ਵੀ ਵਧੀ ਗਿਆ, ਮੋਹ ਵੀ ਵਧੀ ਗਿਆ, ਕ੍ਰੋਧ ਵੀ ਵਧੀ ਗਿਆ, ਵੈਰ ਵਿਰੋਧ ਵੀ ਵਧੀ ਗਿਆ, ਤ੍ਰਿਸ਼ਨਾ ਵੀ ਵਧੀ ਗਈ, ਸਾਰੇ ਰੋਗ ਵਧੀ ਗਏ। ਇਹ ਦੁਬਿਧਾ ਕਰਕੇ ਹੀ ਸਾਰੇ ਰੋਗ ਵਧੀ ਗਏ, ਇਹ ਨਿਰੋਗ ਹੋਇਆ ਹੀ ਨਹੀਂ।
ਦੁਬਿਧਾ ਮੇ ਦੋਨੋਂ ਗਏ ਨਾਮ ਵਾਲੇ ਨੂੰ।
ਆਵਣ ਜਾਣ ਵਿਗੁਚੀਐ ਦੁਬਿਧਾ ਵਿਆਪੈ।
ਜਿਹੜੇ ਬੰਦੇ ਜੁੜੇ ਹੋਏ ਨੇ ਸਰੀਰ ਨਾਲ, ਕੁਲ ਨਾਲ, ਸੰਸਾਰੀ ਨਾਲ, ਉਹ ਦੁਬਿਧਾ ਚ ਨੇ, ਰੋਗੀ ਨੇ ਸਾਰੇ। ਸਮਝੇ ਨਹੀਂ? ਹਾਂਜੀ।
ਨਾਮ ਵਿਹੂਣੇ ਆਦਮੀ ਕੱਲਰ ਕੰਧ ਗਿਰੰਤ।
ਨਾਮ ਤੇ ਸੱਖਣੇ ਗੱਲ ਸੋਚਦੇ ਨੇ ਜਿਨ੍ਹਾਂ ਨੂੰ ਰੋਗ ਬੰਦੇ ਨੇ, ਨਾਮ ਨਹੀਂ ਆ ਉਹਨਾਂ ਕੋਲ, ਸੋਝੀ ਨਹੀਂ ਆ ਉਹਨਾਂ ਕੋਲ ਗੁਰਬਾਣੀ ਦੀ। ਗੁਰਬਾਣੀ ਦੀ ਸੋਝੀ ਦਾ ਨਾਮ ਹੈ।
ਕੱਲਰ ਕੰਧ ਗਿਰੰਤ।
ਉਹ ਕਲਰ ਦੀ ਕੰਧ ਹੋ ਗਿਰ ਪੈਣਾ ਉਹਨਾਂ ਨੇ, ਕਿ ਸਰੀਰ ਹੈ, ਮਿੱਟੀ ਹੈ। ਕਲਰ ਦੀ ਕੰਧ ਨੂੰ ਢਾਉਣ ਦੀ ਲੋੜ ਨਹੀਂ, ਆਪੇ ਖਰ ਜਾਂਦੀ ਹੈ ਹੌਲੀ ਹੌਲੀ, ਆਪੇ ਡਿੱਗੀ ਜਾਂਦੀ ਹੁੰਦੀ ਹੈ। ਕਲਰ ਦੀ ਮਿੱਟੀ ਆਪੇ ਝੜੀ ਜਾਂਦੀ ਹੁੰਦੀ ਹੈ। ਕਲਰ ਦੀ ਕੰਧ ਵਾ ਹੌਲੀ ਹੌਲੀ ਜਰਾ ਰੋਗ ਨੇ ਸਰੀਰ ਆਪੇ ਖਾ, ਉਹ ਸਰੀਰ ਹੈ ਨੇ, ਆਤਮਾ ਤਾਂ ਹਣੇ ਨਹੀਂ ਉਹ।
ਮੰਨਦਾ ਹੀ ਨਹੀਂ।
ਉਹਨਾਂ ਨੂੰ ਪਤਾ ਹੀ ਨਹੀਂ ਅਸੀਂ ਆਤਮਾ। ਜੇ ਆਤਮਾ ਮੰਨਦੇ ਫਿਰ ਰਿਸ਼ਤੇ ਕਾਹਤੇ ਮੰਨਦੇ? ਸਰੀਰ ਦੇ ਤਲ ਤੇ ਜਿਉਂਦੇ ਨੇ, ਆਤਮਾ ਦੇ ਤਲ ਤੇ ਜਿਉਂਦੇ ਹੀ ਨਹੀਂ ਉਹ। ਆਤਮਦਰਸ਼ੀ ਹਣੇ ਨਹੀਂ ਉਹ।